ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਤੇ ਅੱਜ ਆਏ ਸੀਗੇ ਵੀਰੇ ਆਪਾਂ ਡੱਬਵਾਲੀ ਮੰਡੀ ਤੇ, ਜੋ ਹਰ ਐਤਵਾਰ ਨੂੰ ਲੱਗਦੀ ਹੈਗੀ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਚੰਗੀਆਂ ਚੰਗੀਆਂ ਗਾਵਾਂ ਤੇ ਜਾਣਦੇ ਆ ਉਹਨਾਂ ਦੇ ਰੇਟ। ਇਸ ਤਰ੍ਹਾਂ ਲਾਈਵ ਸੌਦਾ ਹੋ ਰਿਹਾ ਹੈਗਾ, ਦੇਖ ਹੱਥ ਵਾਲੇ ਮੌਕੇ ਨਾਲ ਹੀ ਕਰਕੇ ਬਈ, ਤੇ ਆਪਣਾ ਸੈਟਿੰਗ ਤੇ ਕੀਤਾ ਉਹਨਾਂ ਨੇ ਮਿਲਕਿੰਗ। ਬਾਕੀ ਤੁਹਾਨੂੰ ਦਿਖਾਉਣੇ ਹੈਗੇ। ਤੇ ਇੱਥੋਂ ਤੱਕ ਤਾਂ ਸਾਰੇ ਸਾਰੀਆਂ ਗਾਈਆਂ ਹੀ ਹੁੰਦੀਆਂ ਹੈਗੀਆਂ। ਤੇ ਜੇ ਆਪਾਂ ਇੱਧਰ ਦੀ ਗੱਲ ਕਰੀਏ, ਇੱਧਰ ਸਾਰੀਆਂ ਮੱਝਾਂ ਹੁੰਦੀਆਂ, ਠੀਕ ਹੈ। ਤੇ ਬਾਕੀ ਦਿਖਾਉਣੇ ਆ ਤੁਹਾਨੂੰ,
ਬਾਹਰ ਕੱਢ ਲਾ।
ਰੌਲਾ ਨਾ ਪਾਇਓ ਕੋਲੇ।
ਪੰਦਰਾਂ ਦੀ ਕੱਚੀ ਹੈ ਜੀ, ਪੰਦਰਾਂ ਦੀ ਕੱਚੀ ਹੈ ਜੀ।
ਪੰਦਰਾਂ ਨੇ ਕੱਚੀ ਹੈ। ਤੇ ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਨਾ ਆਪਣਾ ਕਾਲਾ ਜੀ, ਪਿੰਡ ਬੋਹਾ, ਜ਼ਿਲ੍ਹਾ ਮਾਨਸਾ।
ਹਾਂਜੀ ਬਾਈ, ਠੀਕ ਆ ਬਾਈ। ਤੇ ਕਿੰਨੇ ਕਿੰਨਾਂ ਦੀ ਇਹ ਕੱਚੀ ਆ ਸੋਨੂੰ?
ਪੰਦਰਾਂ ਦੀ ਕੱਚੀ ਹੈ ਜੀ।
ਪੰਦਰਾਂ ਦਿਨ ਦੀ ਕੱਚੀ ਆ। ਤੇ ਬਾਈ ਸੂਆ ਕਿੰਨਵਾਂ ਇਹਦਾ?
ਸੂਆ ਇਹਦਾ ਦੂਜਾ ਜੀ।
ਦੂਜਾ। ਤੇ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਬਾਈ?
ਪਹਿਲੇ ਸੂਏ ਨੇ ਤਾਂ ਅਠਾਰਾਂ ਉੱਨੀ ਕਿਲੋ ਦੀ।
ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੈਗਾ। ਤੇ ਬਾਕੀ ਬੋਡੀ ਸਟਰਕਚਰ ਦੇ ਪੂਰੇ ਵੱਡੇ ਬੋਡੀ ਸਟਰਕਚਰ ਦੀ ਆ। ਮੋੜ ਲਿਆ ਮਾੜੀ ਜੀ, ਤੇ ਪੂਰੀ ਵੱਡੀ ਗਾਂ ਜੀ। ਤੇ ਬਾਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਦਾ ਪਝੱਤਰ ਹਜ਼ਾਰ ਕਰਦੇ ਆ, ਪੈਂਹਠ ਹਜ਼ਾਰ ਦੇਣੀ ਹੈ।
ਪੈਂਹਠ ਹਜ਼ਾਰ ਦੇ ਲੈਣਾ।
ਹਾਂ,
ਤੇ ਮਾੜਾ ਮੋਟਾ ਕੋਈ ਹੋਰ ਮਾਨਤਾ?
ਬਸ ਮਾਨਤਾਨ ਹੋ ਜੂ ਬਸ।
ਠੀਕ ਆ ਬਈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ
ਇਕਿਆਸੀ ਚਾਰ ਇਕਾਹਠ ਬਹੱਤਰ ਦੋ ਛਿਆਲੀ, ਇਕਿਆਸੀ ਚਾਰ ਸੌ ਇਕਾਹਠ ਬਹੱਤਰ ਦੋ ਛਿਆਲੀ।
ਇੱਕ ਵਾਰੀ ਹੋਰ ਬੋਲ ਦਿਓ ਬਈ। ਠੀਕ ਆ, ਧੰਨਵਾਦ। ਵੀ ਮਿੱਤਰੋ, ਤੁਹਾਡੇ ਲਈ ਸਾਹੀਵਾਲ ਗਾਂ ਦੀ ਵੀਡੀਓ ਲੈ ਕੇ ਆਏ ਆ। ਤੇ ਪਹਿਲਾਂ ਤੁਹਾਨੂੰ ਤੋਰ ਕੇ ਚੈੱਕ ਕਰਾਉਣੇ ਹੈਗੇ। ਤਾਜੀ ਸੂਈ ਹੋਈ ਹੈਗੀ। ਤੇ ਬਾਕੀ ਗਾਂ ਦਾ ਸਰੀਰ ਦੇਖੋ ਤੇ ਦੇਖ ਸਕਦੇ ਹੋ ਆਰਡਰ ਆਰਡਰ ਦੀ ਪੂਰੀ ਚੰਗੀ ਕੁਆਲਿਟੀ ਹੈਗੀ, ਠੀਕ ਹੈ। ਤੇ ਪੂਰੀ ਘੈਂਟ ਗੱਲਬਾਤ ਹੈਗੀ। ਤੇ ਬਾਕੀ ਬਾਈ ਨਾਲ ਗੱਲ ਕਰਾਂਗੇ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਇਹ ਦੇਖੋ ਤੁਸੀਂ, ਠੰਡੀ ਸੀਲ ਹੈਗੀ, ਠੀਕ ਹੈ। ਤੇ ਬਾਕੀ ਆਰਡਰ ਆਰਡਰ ਦੇਖੋ ਤੇ ਬੱਚਾ ਵੀ ਪੂਰਾ ਚੰਗਾ ਗਾ। ਬਾਕੀ ਬਾਈ ਨਾਲ ਗੱਲ ਕਰਾਉਣੀ, ਤੁਹਾਨੂੰ ਦੱਸਦੇ ਆ ਜਾਣਕਾਰੀ। ਤੇ ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਜੀ। ਨਾਮ ਅਮਰੀਕ ਸਿੰਘ, ਪਿੰਡ ਸੋਢੀਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਬਾਈ, ਤੇ ਆਪਾਂ ਨੂੰ ਜਾਣਕਾਰੀ ਦਿਓ ਬਾਈ ਸਾਹੀਵਾਲ ਦੇ।
ਇਹ ਸਾਹੀਵਾਲ ਗਾਉ ਹੈ ਜੀ, ਦੂਸਰਾ ਸੂਆ ਸੂਈ ਹੋਈ ਆ ਜੀ, ਕੱਲ ਦੀ ਸੂਈ ਆ ਜੀ।
ਠੀਕ ਠੀਕ ਆ ਬਾਈ, ਤੇ ਠੀਕ ਆ ਬਾਈ।
ਨੌ ਤੋਂ ਦਸ ਕਿਲੋ ਬੌਲੀ ਤਿਆਰ ਹੈ ਜੀ ਇਸ ਟਾਈਮ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਸੀਗਾ ਥੱਲੇ?
ਇਹਦਾ ਹੈਗਾ ਸੀਗਾ ਬਾਰਾਂ ਤੋਂ ਤੇਰਾਂ ਕਿਲੋ ਜੀ।
ਬਾਰਾਂ ਤੇਰਾਂ ਕਿਲੋ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ।
ਚੁਰਾਨਵੇਂ ਛੇ ਉਨਤਾਲੀ ਡਬਲ ਜ਼ੀਰੋ ਇੱਕ ਸੌ ਚਾਰ।
ਤੇ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਜਰੂਰ ਕੰਟੈਕਟ ਕਰ ਲਿਓ। ਤੇ ਬਹੁਤ ਹੀ ਚੰਗੀ ਤੇ ਠੰਡੀ ਸੀਲ ਹੈਗੀ। ਠੰਡੀ ਸੀਲ ਮਾੜੀ ਚੈੱਕ ਕਰਾ ਦਿਓ ਇੱਕ ਵਾਰੀ।
ਹਾਂ, ਠੰਡੀ ਸੀਲ ਵਧੀਆ ਜੀ, ਬੱਚਾ ਲਾਓ ਠੰਡੀ।
ਠੰਡੀ ਸੀਲ ਪੂਰੀ ਜ਼ਿਆਦੇ ਹੈਗੀ ਜੀ, ਥੋੜਾ ਮੋਟਾ ਅਗਰੈਸਿਵ ਜਾਵਾਂਗੇ। ਤੇ ਧੰਨਵਾਦ। ਐਚ ਐਫ ਗਾਂ ਦੀ ਵੀਡੀਓ ਲੈ ਕੇ ਆਏ ਆਂਗੇ ਤੁਹਾਡੇ ਲਈ।
ਇਹ ਦੋਗਲੇ ਆ ਕੇ ਜੀ ਵੈੜ ਬਹੁਤ ਚੰਗੀ।
ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਹੈਗੇ। ਤੇ ਇੱਕ ਤਿਆਰ ਕੀਤਾ ਹੁੰਦਾ ਪਸ਼ੂ ਤੇ ਤਿਆਰ ਵੀ ਨਹੀਂ ਕੀਤਾ ਹੋਇਆ ਹੈਗਾ। ਤੇ ਲੇਵੇ ਦੇ ਬਲਾਂ ਤੋਂ ਲੱਗਦਾ ਵੀ ਇਹ ਕਾਫੀ ਟਾਈਮ ਇਹਦੇ ਸੂਣ ਦੇ ਵਿੱਚ ਰਹਿੰਦਾ ਹੋਊਗਾ। ਤੇ ਬਾਕੀ ਬਾਈ ਤਾਂ ਆਪਾਂ ਜਾਣਕਾਰੀ ਦਵਾਵਾਂਗੇ, ਪ੍ਰੋਪਰ ਜਾਣਕਾਰੀ ਦੇਵਾਂਗੇ। ਤੇ ਸਾਡੀ ਜਾਣਕਾਰੀ ਪੂਰੀ ਮਤਲਬ ਵਧੀਆ ਤਰੀਕੇ ਨਾਲ ਲੈਂਦੇ ਹੁੰਦੇ ਹੈਗੇ, ਕੋਈ ਉਹਦੇ ਵਿੱਚ ਕੋਈ ਗਲਤ ਕਹਾਣੀ ਨਹੀਂ ਹੁੰਦੀ ਹੈਗੀ।
ਤੇ ਬਾਕੀ ਉਹਦੇ ਨਾਲ ਦਿਖਾਉਣੇ ਆ ਹਨਾ।
ਆ ਫੜੀ
ਤੇ ਇੱਕ ਮਿੰਟ ਬਈ, ਹੁਣ ਦੂਰੀ ਗੱਲ ਹੁਣ ਚੱਲ।
ਆ ਦੇਖੋ। ਹਾਂਜੀ, ਆ ਦੇਖੋ ਜੀ, ਆ ਮੱਝਾਂ ਵਰਗਾ ਥਣ ਲੱਗਾ ਜੀ ਕਰਮਾਂ ਵਾਲੀ ਨੂੰ। ਐ ਜੋ ਅਜੇ ਅੱਠ ਤੋਂ ਦਸ ਦਿਨ ਦੀ ਕੱਚੀ ਆ ਜੀ।
ਠੀਕ ਆ ਬਈ।
ਹਾਂਜੀ ਹਾਂਜੀ।
ਤੇ ਬਈ ਸੂਆ ਇਹਦਾ ਕਿੰਨਾ?
ਇਹ ਤੀਜਾ ਸੂਆ ਜੀ।
ਠੀਕ ਆ ਬਈ।
ਹਾਂਜੀ ਹਾਂਜੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਸੀ ਇਹਨੇ?
ਇਹਦਾ ਹੈਗਾ ਜੀ ਅਠਾਰਾਂ ਕਿਲੋ ਹੈਗਾ ਦੂਜੇ ਸੂਏ ਜੀ, ਐਤਕੀ ਵਧੂਗੀ ਜੀ।
ਅਠਾਰਾਂ। ਅੱਜ ਕੀ ਵਧੂਗੀ ਹਨਾ, ਐਤਕੀ ਬਾਜੂ ਹਨਾ।
ਹਾਂਜੀ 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 ਵਧੂਗੀ।
ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਸੱਤਰ ਹਜ਼ਾਰ ਰੁਪਇਆ ਜੀ।
ਇਹਦਾ ਰੇਟ ਸੱਤਰ ਹਜ਼ਾਰ ਆ। ਤੇ ਆਪਣਾ ਮੋਬਾਈਲ ਨੰਬਰ ਦੱਸੋ।
ਚੁਰਾਨਵੇਂ ਛੇ ਉਨਤਾਲੀ ਡਬਲ ਜ਼ੀਰੋ ਇੱਕ ਸੌ ਚਾਰ।
ਠੀਕ ਆ, ਧੰਨਵਾਦ।
ਇਹ ਵੀ ਆ ਜੀ ਆਪਣੇ ਕੋਲੇ ਗਊ ਇੱਕ, ਆਪਣੇ ਕੋਲ ਆਹੀ ਗਊ ਆ, ਸੂਈ ਆ ਜੀ ਬਿਲਕੁਲ।
ਇਹ ਤਾਜੀ ਸੂਈ ਗਾਂ ਗੀ ਤੇ ਥਣ ਦੇਖੋ ਪਹਿਲਾਂ ਪੂਰੇ ਚੰਗੇ ਲੱਗਿਆ, ਬਹੁਤ ਸੋਹਣਾ ਲੇਵਾ ਗਾ ਤੇ ਥਣ ਵੀ ਕੱਲਾ ਕੱਲਾ ਪੈ ਗਿਆ ਤੇ ਮੁੱਠੀ ਵਾਲਾ ਥਣ ਹੈਗਾ।
ਤਿੰਨ ਚਾਰ ਤਿੰਨ ਚਾਰ ਦਿਨ ਦੀ ਸੂਈ ਆ ਜੀ।
ਤੇ ਬਾਕੀ ਦੇਖੋ ਜੀ, ਫੇਸ ਕੁਆਲਿਟੀ ਪੂਰੀ ਚੰਗੀ ਹੈਗੀ, ਠੀਕ ਹੈ, ਵਾਈਟ ਕਲਰ ਦੀ ਹੈਗੀ। ਤੇ ਬਾਕੀ ਜਾਣਕਾਰੀ ਲਵਾਂਗੇ। ਤਾਜੀ ਸੂਈ।
ਆਪਾਂ ਨੂੰ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਜੀ ਅਮਰੀਕ ਸਿੰਘ, ਪਿੰਡ ਸੋਢੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਆ ਬਾਈ, ਤੇ ਆਪਣੇ ਦੇ ਬਾਰੇ ਜਾਣਕਾਰੀ ਦਿਓ ਗਾਂ ਬਾਰੇ।
ਇਹ ਜੀ ਦੂਜਾ ਸੂਆ ਵੈੜ ਸੂਈ ਆ ਜੀ।
ਹਾਂਜੀ ਬਾਈ।
ਪੰਦਰਾਂ ਕਿਲੋ, ਪੰਦਰਾਂ ਤੋਂ ਲੈ ਕੇ ਸੋਲਾਂ ਕਿਲੋ ਇਸ ਟਾਈਮ ਬੋਲਾ ਹਾਜ਼ਰ।
ਠੀਕ ਆ ਬਾਈ।
ਹਾਂਜੀ, ਮਗਰ ਬੱਚਾ ਜੀ ਇਹਦੇ।
ਠੀਕ ਆ ਬਾਈ। ਤੇ ਪਹਿਲੇ ਸੂਏ ਕਿੰਨਾ ਦੁੱਧ ਸੀ ਬਾਈ?
ਇਹ ਪਹਿਲੇ ਸੂਏ ਦਾ ਅਠਾਰਾਂ ਸੀਗਾ ਜੀ, ਅੱਗੇ ਵੀਹ ਪਲੱਸ ਕਰ ਜੂਗੀ।
ਠੀਕ ਆ ਬਾਈ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਕਰਦੇ ਆ ਜੀ ਬਹੱਤਰ ਹਜ਼ਾਰ ਰੁਪਇਆ ਜੀ।
ਬਹੱਤਰ ਹਜ਼ਾਰ ਰੁਪਏ। ਮਾਨ ਤਾਨ ਮਾਨ ਤਾਨ ਕਰ ਦਿਓਗੇ?
ਹਾਂਜੀ, ਮਾਨ ਕਰਾਂਗੇ, ਰੱਜ ਕੇ ਕਰਾਂਗੇ।
ਮਾਨ ਤਾਨ ਕਰ ਦੇਣਗੇ ਬਾਈ ਕਹਿੰਦਾ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ।
ਹਾਂਜੀ, ਚੁਰਾਨਵੇਂ ਛੇ ਉਨਤਾਲੀ ਡਬਲ ਜ਼ੀਰੋ ਇੱਕ ਸੌ ਚਾਰ।
ਠੀਕ ਆ ਬਾਈ, ਧੰਨਵਾਦ। ਬਹੁਤ ਹੀ ਘੈਂਟ ਲੇਵੇ ਵਾਲੀ ਗਾਂ ਗਈ, ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆਗੇ ਤੇ ਬਾਕੀ ਬਾਈ ਨਾਲ ਗੱਲ ਕਰਾਵਾਂਗੇ। ਦੇਖੋ ਤੁਸੀਂ, ਐ ਪੂਰਾ ਲੇਵਾ ਫਸਿਆ ਪਿਆ ਹੈਗਾ, ਘੈਂਟ ਗੱਲਬਾਤ ਹੈ, ਬਹੁਤ ਹੀ ਚੰਗਾ ਥਣ ਲੱਗਿਆ ਹੈਗਾ। ਬਾਕੀ ਬਾਈ ਨਾਲ ਗੱਲ ਕਰਾਵਾਂਗੇ, ਨਾਲ ਜਾਣਕਾਰੀ ਲਵਾਂਗੇ। ਬਾਕੀ ਮਾੜਾ ਮੋਟਾ ਪਸ਼ੂ ਔਲ ਕਰ ਜਾਂਦਾ ਹੁੰਦਾ ਹੈਗਾ, ਤੇ ਦੇਖ ਸਕਦੇ ਹੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਵਿਕਰਮ ਸਿੰਘ, ਪਿੰਡ ਛਿੰਬੇਲਾ ਜੀ, ਫਿਰੋਜ਼ਪੁਰ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਫਿਰੋਜ਼ਪੁਰ ਜ਼ਿਲ੍ਹਾ ਹੈਗਾ। ਤੇ ਬਾਈ ਕਿੰਨੇ ਨਾਗ ਆਪਣੇ ਕੋਲੇ ਵੇਚਣ ਵਾਲੇ ਜੀ?
ਪੰਜ ਹੈ ਜੀ।
ਪੰਜ ਨਾਗ ਆ ਬਈ। ਤੇ ਬਾਈ ਆਪਾਂ ਨੂੰ ਆਹ ਗਾਂ ਦੇ ਬਾਰੇ ਜਾਣਕਾਰੀ ਦਿਓ।
ਪਹਿਲਾ ਸੂਆ ਜੀ, ਕੱਲ੍ਹ ਹੀ ਸੂਈ ਆ ਵੱਛੀ, ਦਸ ਕਿਲੋ ਬੋਲਾ ਜੀ।
ਅੱਛਾ, ਦਸ ਕਿਲੋ ਬੋਲਾ। ਤੇ ਇਹਦੀ ਮਾਂ ਦਾ ਰਿਕਾਰਡ ਕੋਈ ਹੈ?
ਹਾਂਜੀ, ਮਾਂ ਇਹਦੀ ਅਠਾਈ ਕਿਲੋ ਦੁੱਧ ਦਿੰਦੀ ਸੀ ਜੀ।
ਠੀਕ ਆ ਬਾਈ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆ ਬਾਈ?
ਮੁੱਲ ਜੀ ਪੰਜਾਹ ਹਜ਼ਾਰ ਕਰਦੇ ਇਹਦਾ।
ਪੰਜਾਹ ਕਿੰਨਾ ਬਾਈ?
ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ। ਬਹੁਤ ਹੀ ਜਾਇਜ਼ ਜਿਹੇ ਰੇਟ ਦੀ ਗਾਂ ਗਈ ਪੰਜਾਹ ਹਜ਼ਾਰ। ਤੇ ਬਾਈ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ,
ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਜ਼ੀਰੋ ਇਕਵੰਜਾ, ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਜ਼ੀਰੋ ਇਕਵੰਜਾ ਜੀ।
ਇੱਕ ਵਾਰੀ ਹੋਰ ਦੱਸ ਦਿਓ ਬਾਈ। ਬਾਈ ਆਪਣਾ ਵਪਾਰ ਦਾ ਕੰਮ ਆ ਤੇ ਘਰੇ ਆਪਣੇ ਕੋਲੇ ਪਸ਼ੂ ਹੁੰਦੇ ਆ?
ਹਾਂਜੀ, ਵਪਾਰ ਦੇ ਪੰਜ ਸੱਤ ਹੁੰਦੀਆਂ ਹੀ ਆ ਜੀ।
ਤੇ ਬਾਈ ਜਿਹੜਾ ਕੋਈ ਫਿਰੋਜ਼ਪੁਰ ਏਰੀਏ ਦਾ ਬੰਦਾ ਹੈਗਾ, ਜੇ ਕਿਸੇ ਨੇ ਲੈਣੇ ਨਾ ਹੋਣ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ। ਤੇ ਬਾਈ ਕੋਲੇ ਨਾ ਟੌਪ ਦੇ ਨਗੀਨੇ ਹੈਗੇ ਵੀਹ ਤੋਂ ਪੱਚੀ, ਤੇ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ ਤੇ ਬਾਈ ਨਾਲ ਗੱਲ ਵੀ ਕਰਾਵਾਂਗੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ ਇੱਕ ਵਾਰੀ।
ਬਾਈ ਜੀ, ਨਾਮ ਆਪਣਾ ਸਤਨਾਮ ਕੌਰ ਜੀ, ਪਿੰਡ ਦਰੇਲ ਵਾਲਾ ਜੀ, ਜ਼ਿਲ੍ਹਾ ਮਾਨਸਾ ਜੀ।
ਠੀਕ ਆ ਬਾਈ। ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਚੁਰਾਸੀ ਦੋ ਪਝੱਤਰ ਜ਼ੀਰੋ ਸਤਵੰਜਾ ਅਠਾਈ।
ਠੀਕ ਆ ਬਾਈ। ਠੀਕ ਆ ਬਾਈ। ਤੇ ਆਪਣਾ ਨਾ ਪਹਿਲੀ ਗਾਂ ਦੇ ਬਾਰੇ ਜਾਣਕਾਰੀ ਦਿਓ।
ਭਰਾ ਮੇਰੇ, ਪਤਾ ਗੱਲ ਕੀ ਹੈ, ਮੇਰਾ ਕੰਮ ਹੈਗਾ ਹੋਲਸੇਲ ਦਾ।
ਠੀਕ ਆ ਬਾਈ।
ਆਪਣੇ ਕੋਲ ਬਈ ਦਸ ਆ ਗਈਆਂ, ਦਸ ਆ ਗਈਆਂ, ਚੌਵੀ ਘੰਟੇ ਵੀਹ ਗਈਆਂ ਆਪਣੇ ਨੌਲੇਜ ਹੁੰਦੀਆਂ ਹੁੰਦੀਆਂ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਆਹ ਬੈੜ ਆ ਬਾਈ, ਸੂਆ ਦੂਜਾ ਸੂਆ ਹੈ। ਬੈੜ ਨੇ ਦੁੱਧ ਦਿੱਤਾ ਤੀਹ ਬੱਤੀ ਕਿਲੋ ਪਹਿਲਾਂ ਨੇ, ਇਹ ਪੈਂਤੀ ਕਿਲੋ ਦੇ ਦੂ ਬਾਈ।
ਠੀਕ ਹੈ ਬਈ। ਠੀਕ ਹੈ ਬਈ, ਕੱਚੀ ਵਾਹਵਾ ਲੱਗਦੀ ਹੈ ਨਾ ਇਹ, ਕੱਚੀ ਹੈਗੀ।
ਹਾਂਜੀ ਹਾਂਜੀ। ਅੱਗੇ ਆਹ ਬੈੜ ਆ ਬਾਈ ਸਾਹਿਬ, ਇਹ ਤੀਹ ਪਲੱਸ ਵਾਲੀ ਹੈ ਬਾਈ।
ਠੀਕ ਹੈ ਬਈ,
ਆ ਜਾ ਹਾਂ ਬਾਈ।
ਦਿਖਾਉਣਾ ਬਾਕੀ ਕੁਆਲਿਟੀ ਹੈਗੀ ਤੇ ਦੇਖੋ ਤੁਸੀਂ।
ਇਹ ਪਹਿਲਣ ਬੱਚੀ ਹੈ ਬਾਈ, ਇਹ ਪੱਚੀ ਛੱਬੀ ਕਿਲੋ ਦੇਊਗੀ।
ਠੀਕ ਹੈ ਬਈ, ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ, ਪੂਰੀ ਘੈਂਟ ਗੱਲਬਾਤ ਹੈਗੀ। ਜਾਂ ਸਾਹੀਵਾਲ।
ਆਹ ਸਾਹੀਵਾਲ ਵਾਲਾ ਵੀਰ, ਕਿਸੇ ਬਾਈ ਨੂੰ ਸਾਹੀਵਾਲ ਗਾਂ ਲੋੜ ਹੋਵੇ,
ਠੀਕ ਹੈ ਬਈ,
ਇਹ ਵੀ ਸਾਹੀਵਾਲ ਬਾਈ।
ਇਹ ਵੀ ਸਾਹੀਵਾਲ ਆ ਜਰਸੀ।
ਇਹ ਪਿਓਰ ਜਰਸੀ ਹੈ ਬਾਈ, ਕਿਸੇ ਬੰਦੇ ਨੇ ਲੈਣੀ ਹੋਵੇ।
ਬਈ ਇਹਦੇ ਬਾਰੇ ਆਪਾਂ ਨੂੰ ਚੰਗੀ ਤਰ੍ਹਾਂ ਜਾਣਕਾਰੀ ਹੈ ਜਰਸੀ ਬਾਰੇ।
ਭਰਾ ਮੇਰੇ, ਇਹ ਪਿਓਰ ਪੰਜਾਬ ਦੀ ਜਰਸੀ ਹੈ।
ਠੀਕ ਆ ਬਈ, ਤੇ ਇਹਦਾ ਰੇਟ ਕੀ ਕਰਦੇ ਬਈ ਆਪਾਂ?
ਹਾਂਜੀ। ਰੇਟ ਬਈ ਫੋਨ ਤੇ ਹੋਊ, ਐਵੇਂ ਉੱਥੇ ਵੱਧ ਘੱਟ ਕਰਦੇ ਮੁੜ ਕੇ ਗੱਲ ਕਹੇ।
ਠੀਕ ਆ ਬਈ, ਰੇਟ ਠੀਕ ਠੀਕ ਆ ਬਈ, ਠੀਕ ਆ ਬਈ, ਰੇਟ ਬਾਈ ਨਾਲ ਕੋਈ ਵੀ ਕਰਨਾ ਫੋਨ ਤੇ ਆ।
ਹਾਂ, ਰੇਟ ਫੋਨ ਤੇ ਹੋਊ। ਇਹ ਬੈੜ ਗੱਭਣਾ ਜੀ ਬਹੁਤ ਚੰਗੀ ਹੈ ਜੀ, ਕਈ ਦਿਨ ਕਈ ਦਿਨ ਬਾਕੀ ਪਏ ਨੇ।
ਠੀਕ ਆ ਬਈ, ਇਹਦੇ ਵਿੱਚ ਬਾਕੀ ਪਿਆ ਹਨਾ।
ਹਾਂਜੀ।
ਉਦੋਂ ਬਾਅਦ ਇੱਧਰ ਆ ਗਿਆ।
ਆਹ ਬੈੜ ਵੀ ਗੱਭਣਾ ਬਾਈ, ਸੂਈ ਸਵਾਈ ਬੈੜ ਬਾਈ।
ਇਹ ਸੂਈ ਸੂਈ ਹੋਈ ਆ ਬਈ। ਦੁੱਧ ਕਿੰਨਾ ਕੁ ਥੱਲੇ?
ਹਾਂ, ਇਹ ਹੈਗਾ ਬਾਈ ਵੀਹ ਕਿਲੋ ਬੋਲਾ।
ਠੀਕ ਆ, ਵੀਹ ਕਿੱਲੋ ਬੋਲਾ।
ਹਾਂ, ਆਹ ਬੈਠ ਸਕਦੇ ਵੀ ਸੂਈ ਸਵਾਈ ਥੱਲੇ ਵੀਹ ਕਿਲੋ ਬੋਲਾ ਬਾਈ।
ਠੀਕ ਆ ਬਈ।
ਇਹਦੇ ਵਿੱਚ ਥੱਲੇ ਵੀ ਸੂਈ ਸਵਾਈ ਗਾਂ ਬਾਈ।
ਠੀਕ ਆ ਬਈ।
ਇਹ ਥੱਲੇ ਵੀਹ ਕਿਲੋ। ਆ ਆ ਵੀ ਸੂਈ ਹੋਈ ਵੱਡੇ ਭਾਈ। ਆਹ ਗੱਭਣਾ ਭਰਾ ਮੇਰੇ, ਆਹ ਗੱਭਣਾ ਬੱਚੀ ਬਹੁਤ ਟੌਪ ਦੀ ਹੈ,
ਠੀਕ ਆ ਬਈ। ਠੀਕ ਆ ਬਈ। ਤੇ
ਬਹੁਤ ਟੌਪ ਦੀ ਹੈ।
ਤੇ ਆ ਲਾਸਟ ਇੱਕ ਆ ਵੀ ਬਹੁਤ ਚੰਗਾ ਅਡਰ ਇਹਦਾ ਜੇ ਆਪਾਂ ਗੱਲ ਕਰੀਏ ਹਨਾ, ਤੇ ਬੋਡੀ ਸਟਰਕਚਰ ਬਹੁਤ ਵੱਡਾ ਹੈਗਾ।
ਹਾਂਜੀ, ਬਹੁਤ ਟੌਪ ਕੁਆਲਿਟੀ ਮੱਛੀ ਹੈ ਬਈ।
ਤੇ ਇਹਦਾ
ਚੱਲਣਾ ਬਈ ਟੀਕੇ ਪਰ ਸਾਢੇ ਅੱਠ ਹਜ਼ਾਰ ਦਾ
ਠੀਕ ਆ ਬਈ, ਤੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤਾਂ ਬਾਈ ਨੰਬਰ ਦੱਸ ਦਿਆ ਕਰੀ ਆਪਣਾ, ਨੰਬਰ ਦੱਸ ਦਿਆ ਕਰੀ ਆਪਣਾ।
ਹੈ ਜੀ। ਮੇਰੇ ਚੁਰਾਸੀ ਦੋ ਸੌ ਪਚੱਤਰ ਜ਼ੀਰੋ ਸਤਵੰਜਾ ਅਠਾਈ।
ਹਾਂ ਹਾਂ ਠੀਕ ਆ ਬਈ, ਠੀਕ ਆ, ਧੰਨਵਾਦ।
ਅੱਗੇ ਬੜੇ ਆਪਣੇ ਕੋਲ ਬਈ ਯਾਰ,
ਅੱਗੇ ਵੀ ਦੱਸ ਦਿਓ, ਚੱਲ ਅੱਗੇ ਕਿੰਨੀਆਂ ਨੇ?
ਆ ਬੜੇ ਜੀ ਆਪਣੇ ਕੋਲ ਜੀ, ਇਹ ਜਰਸੀ ਕੁਆਲਿਟੀ ਦੀ ਬੱਚੀ ਆਪਣੇ ਕੋਲ ਜੀ। ਇਹ ਪਹਿਲਣ ਬੱਚੀ ਹੈ ਜੀ।
ਬਹੁਤ ਜ਼ਿਆਦਾ ਬੱਚੀਆਂ ਨੇ,
ਇਹ ਕਾਲੀ ਗਾਂ ਬਹੁਤ ਚੰਗੀ ਹੈ ਜੀ, ਇਹ ਗਾਂ ਬਹੁਤ ਚੰਗੀ ਹੈ ਜੀ। ਉਹ ਤਾਜੀ ਸੂਈ ਬੈੜ ਹੈ ਜੀ।
ਕਾਲੀ ਸੂਈ ਹੋਈ ਹੈ, ਦੇਖ ਸਕਦੇ ਹੋ।
ਹਾਂਜੀ, ਜੇਰ ਨਾਲ।
ਤੇ ਜੇਰ ਪੈ ਗਈ ਹੈ ਜੀ, ਆਹ ਦੇਖ ਸਕਦੇ ਪ੍ਰੂਫ।
ਹਾਂਜੀ
ਤੇ
ਬਾਈ ਜੀ, ਸਾਰੇ ਭਰਾ ਮੇਰਿਆਂ ਨੂੰ ਇੱਕ ਮੈਂ ਬੇਨਤੀ ਕਰਦਾ, ਫੋਨ ਤੇ ਕਿਤੇ ਨਾ ਗਾਂ ਮੰਗੋ ਕਿਸੇ ਤੇ, ਕੋਲੇ ਆ ਕੇ ਦੇਖ ਕੇ ਗਾਂ ਲੈ ਕੇ ਜਾਓ।
ਠੀਕ ਹੈ ਬਈ, ਠੀਕ ਹੈ ਬਈ।
ਜਿੰਨੇ ਵੀ ਵੀਡੀਓ ਆਪਾਂ, ਮੈਂ ਨਹੀਂ ਇਹ ਨਹੀਂ ਕਹਿੰਦਾ ਵੀ ਆਪਾਂ ਵੀਡੀਓ ਪਾਉਣੇ, ਜਿਹੜੇ ਬੰਦੇ ਵੀਡੀਓ ਪਾ ਰਹੇ ਨੇ ਉਹ ਸਾਰੇ ਉਹ ਨੇ ਫਿਕਸ ਨੇ, ਸਭ ਝੂਠ ਬੋਲਦੇ ਨੇ।
ਹਾਂ ਬਈ, ਠੀਕ ਹੈ, ਠੀਕ ਹੈ ਬਈ, ਠੀਕ ਹੈ ਬਈ। ਤਾਂ ਜਿਹੜਾ ਵੀ ਆਉਂਦਾ ਵਾ ਦੇਖ ਕੇ ਪਰਖ ਕੇ।
ਜਿਹੜਾ ਇਹ ਵੀਰ ਮੇਰਾ ਭਰਾ ਨੇ ਗਾਂ ਲੈਣੀ ਆ, ਉਹ ਘਰੇ ਆਦਾ ਦੇਖ ਕੇ ਆ ਕੇ ਲੈ ਕੇ ਜਾਓ।
ਠੀਕ ਹੈ ਬਈ, ਧੰਨ
ਹਾਂਜੀ। ਅੱਜ ਜਿਵੇਂ ਜਿਵੇਂ ਅਬ ਗੁਰਵਿੰਦਰ ਵਰਗੇ ਸਾਰੇ, ਇਹਨਾਂ ਕੋਲ ਕੁ- ਕੁਛ ਨਹੀਂ ਭਰਾ ਮੇਰਾ, ਸਭ ਝੂਠ ਨੇ, ਗੱਪ ਮਾਰਦੇ ਨੇ।
ਠੀਕ ਹੈ ਬਈ, ਠੀਕ, ਧੰਨਵਾਦ ਭਰਾ।
ਹੂੰ, ਧੰਨਵਾਦ।
ਘੈਂਟ ਗੱਲਬਾਤ ਦੇਖੋ, ਬੱਚੀ ਪੂਰੀ ਚੰਗੀ ਹੈਗੀ, ਥਣ ਲਿਆ ਪੂਰਾ ਘੈਂਟ ਲੱਗਿਆ ਹੋਇਆ। ਬਰੀਡਿੰਗ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, ਹੌਲੀ ਹੌਲੀ ਸੁਧਾਰ ਹੋ ਰਿਹਾ ਹੈਗਾ, ਹੌਲੀ ਹੌਲੀ ਆਪਣਾ ਸੈੱਟ ਹੋ ਜਾਣਾ ਮਾਹੌਲ ਜਾਂ ਬਰੀਡਿੰਗ ਦੇ ਵਿੱਚ ਜਾਂ ਸਾਰੇ ਸਿਸਟਮ ਦੇ ਵਿੱਚ ਕੋਈ ਵੀ ਟਾਈਮ ਲੱਗ ਰਿਹਾ। ਅਸੀਂ ਕਹਿ ਸਕਦੇ ਹਾਂ ਵੀ ਮੱਝਾਂ ਦੇ ਵਿੱਚ, ਬਾਈਆਂ ਦੇ ਵਿੱਚ ਬਹੁਤ ਬਰੀਡ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਕਰ ਲਏ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਚੰਗੇ ਚੰਗੇ ਪਸ਼ੂ। ਤੇ ਜਿਹੜੇ ਭਰਾ ਸਾਡੇ ਨਾਲ ਨਵੇਂ ਜੁੜਦੇ ਆ, ਉਹ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ ਜਿਹੜੇ ਨਵੇਂ ਆਉਂਦੇ ਹੈਗੇ। ਤੇ ਧੰਨਵਾਦ। ਦੇਖੋ ਪੂਰੀ ਘੈਂਟ ਗੱਲਬਾਤ ਹੈਗੀ ਤੇ ਦੇਖ ਹਨਾ, ਤੇ ਬਣਦੀ ਹੈ ਗੱਲਬਾਤ।
ਮੰਡੀ ਦਾ ਮਾਹੌਲ ਦਿਖਾਉਣਾ ਪੂਰਾ ਘੈਂਟ ਗੱਲਬਾਤ ਮਾਹੌਲ ਦੀ ਹੈਗੀ, ਦੇਖ ਸਕਦੇ ਹੋ ਨਾ। ਸਿੰਗਾਂ ਵਾਲੀ ਬੋਡੀ ਟੈਕਸਚਰ ਬਹੁਤ ਚੰਗਾ ਹੈ। ਬੱਚਾ ਡੈਡ ਹੋ ਗਿਆ ਵਿਚਾਰੇ ਕੋਈ ਕਾਰਨਾਂ ਕਰਕੇ, ਦੇਖ ਸਕਦੇ ਹੋ ਨਾ, ਪੂਰਾ ਵਧੀਆ ਮਾਹੌਲ ਮੰਡੀ ਤੇ। ਤੇ ਹਰੇਕ ਐਤਵਾਰ ਨੂੰ ਲੱਗਦੀ ਹੈ। ਤੇ ਆਪਾਂ ਨੂੰ ਕੋਈ ਪ੍ਰੋਬਲਮ ਹੋਵੇ, ਪਰਸਨਲ ਪ੍ਰੋਬਲਮ ਹੋਵੇ ਹਨਾ, ਤਾਂ ਆਪਾਂ ਆਏ ਨਹੀਂ ਸੀਗੇ ਮੰਡੀ ਤੇ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿੰਨਾ ਕੁ ਹੋ ਸਕਿਆ ਮੰਡੀ ਦੇ ਵਿੱਚ ਆ ਕੇ ਤੁਹਾਨੂੰ ਸ਼ੂਟ ਕਰਿਆ ਕਰਾਂਗੇ ਤੇ ਵੀਡੀਓ ਜ਼ਰੂਰ ਦਿਖਾਵਾਂਗੇ, ਠੀਕ ਹੈ। ਬਾਕੀ ਕੋਈ ਵੀ ਹੈ, ਕਿਸੇ ਵੀ ਪ੍ਰਕਾਰ ਦਾ ਪਸ਼ੂ ਲੈਣਾ, ਬੰਦੇ ਆਪਦੀ ਮਰਜ਼ੀ ਦੇ ਮੁਤਾਬਕ ਸੋਚ ਕੇ ਪਸ਼ੂ ਲੈਣਾ। ਸਾਡਾ ਕੰਮ ਇਕੱਲਾ ਵੀਡੀਓ ਦੇ ਵਿੱਚ ਪਸ਼ੂ ਦਿਖਾਉਣਾ ਗਾ, ਤੇ ਬਾਕੀ ਤੁਸੀਂ ਆਪਦੀ ਮਰਜ਼ੀ ਨਾਲ ਜਾਂ ਪਸ਼ੂ ਦੇਖ ਕੇ ਤੇ ਪਰਖ ਕੇ ਫੇਰ ਲੈਣਾ ਗਾ, ਠੀਕ ਹੈ। ਤੇ ਆਹ ਦੇਖੋ, ਪੂਰੇ ਵੱਡੇ ਬੋਡੀ ਸਟਰਕਚਰ ਦੀ ਗੱਲ, ਲੇਬਰ ਦਾ ਪੂਰਾ ਘੈਂਟ ਆ, ਕੋਈ ਬੰਦਾ ਹੈ ਨਹੀਂ ਸੀ ਕੋਲੇ ਤੇ ਨਹੀਂ ਆਪਾਂ ਦਾ ਰੇਟ ਰੂਟ ਤੁਹਾਨੂੰ ਜ਼ਰੂਰ ਪੁੱਛ ਕੇ ਦੱਸਦੇ। ਪੂਰੀ ਘੈਂਟ ਗੱਲਬਾਤ ਸਕਦੇ, ਪੂਰੀ ਗੱਲਬਾਤ ਮੰਡੀ ਦੇ ਵਿੱਚ ਬਣੀ ਹੋਈ ਹੈਗੀ, ਘੈਂਟ ਘੈਂਟ ਜਾਨਵਰ ਆਉਂਦੇ ਹੈਗੇ। ਜਰਸੀ ਗਾਂ ਦੇਖੋ, ਪੂਰਾ ਵੱਡਾ ਬੋਡੀ ਸਟਰਕਚਰ ਆ, ਕੋਲੇ ਬੰਦਾ ਹੈ ਨਹੀਂ ਸੀਗਾ, ਨਹੀਂ ਆਪਾਂ ਦਾ ਰੇਟ ਰੂਟ ਵੀ ਪੁੱਛ ਲੈਂਦੇ। ਉੱਥੇ ਆਪਾਂ ਥੋੜਾ ਜਿਹਾ ਉਹ ਕਰਦੇ ਆਂਗੇ ਤੇ ਥੋੜਾ ਜਿਹਾ ਕਰ ਦਿੰਦੇ ਹਾਂ ਗੱਲਬਾਤ, ਤੇ ਬਾਕੀ ਘੈਂਟ।